ਜੀ ਇੰਨੇ ਸਾਰੇ ਉੱਨਾਂ ਦੇਖ ਕੇ ਤੁਸੀਂ ਕਿਆ ਸਮਝ ਗਏ ਹੋਗੇ? ਦੇਖੋ ਨਾ, ਹੁਣ ਇੰਨੀਆਂ ਉੱਨਾਂ ਤਾਂ ਨੈਚੁਰਲੀ ਵੀ ਅੱਜ ਆਪਾਂ ਫੇਰ ਇੱਕ ਮਲਟੀ ਕਲਰ ਦਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ, ਜਿਸ 'ਚ ਮੈਂ ਬੇਸਿਕ ਕਲਰ ਇਹ ਰੱਖੂੰਗੀ ਤਾਂ ਉਸ 'ਚ ਆਪਾਂ ਥੋੜ੍ਹੇ ਥੋੜ੍ਹੇ ਸਾਰੇ ਡਿਜ਼ਾਈਨ ਪਾਵਾਂਗੇ। ਡਿਜ਼ਾਈਨ ਇੱਦਾਂ ਦਾ ਤੁਸੀਂ ਇਹਨੂੰ ਇੱਕ ਕਲਰ 'ਚ ਵੀ ਬਣਾ ਸਕਦੇ ਹੋ, ਮਲਟੀ ਕਲਰ 'ਚ ਬਣਾ ਲਓ, ਦੋ ਕਲਰ 'ਚ ਬਣਾ ਲਓ, ਜਿਸ 'ਚ ਤੁਸੀਂ ਛੋਟੇ ਛੋਟੇ ਉੱਨਾਂ ਨਾ ਸਾਰੀਆਂ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜਾ ਦੂਸਰਾ ਰੰਗ ਪੈਣਾ ਉਹ ਸਿਰਫ ਚਾਰ ਰੋ ਪੈਣੀ, ਉਹ ਵੀ ਛੇ ਰੋ ਤੋਂ ਬਾਅਦ। ਤੇ ਇਸ ਕਰਕੇ ਸੌਖਾ ਜਿਹਾ ਡਿਜ਼ਾਈਨ ਹੈ, ਬਿਲਕੁਲ ਵੀ ਔਖਾ ਨਹੀਂ ਹੈ। ਤੇ ਤੁਸੀਂ ਉਸ 'ਚ ਜਿੰਨੇ ਮਰਜ਼ੀ ਕਲਰ ਯੂਜ਼ ਕਰ ਸਕਦੇ ਹੋ ਤੇ ਇਹ ਕਲਰ ਯੂਜ਼ ਕਰਨ ਨਾਲ ਤੁਹਾਡੇ ਡਿਜ਼ਾਈਨ ਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆਊਗੀ। ਤਾਂ ਫਿਰ ਜਿਹੜਾ ਅੱਜ ਡਿਜ਼ਾਈਨ ਪਾਉਣ ਜਾ ਰਹੇ ਹਾਂ ਅਸੀਂ, ਉਹ ਛੋਟਾ ਛੋਟਾ ਨਹੀਂ ਹੈ, ਅੱਜ ਅਸੀਂ ਥੋੜ੍ਹਾ ਬੜਾ ਜਿਹਾ ਡਿਜ਼ਾਈਨ ਪਾਵਾਂਗੇ। ਜਿਹੜਾ ਅੱਜ ਅਸੀਂ ਡਿਜ਼ਾਈਨ ਪਾ ਰਹੇ ਹਾਂ ਕੁਝ ਇੱਦਾਂ ਦਾ ਬਣ ਕੇ ਆਊਗਾ। ਦੇਖੋ, ਇਹ ਵਾਲਾ ਡਿਜ਼ਾਈਨ ਹੈ ਜਿਹੜਾ ਅੱਜ ਆਪਾਂ ਪਾਵਾਂਗੇ, ਜਿਸ 'ਚ ਤੁਸੀਂ ਦੋ ਕਲਰ ਤਿੰਨ ਤਾਂ ਪਾਉਣੇ ਪਏਗੇ, ਇਸ 'ਚ ਤੁਸੀਂ ਮਲਟੀ ਕਲਰ ਯੂਜ਼ ਕਰ ਸਕਦੇ ਹੋ। ਇੱਦਾਂ ਦਾ ਡਿਜ਼ਾਈਨ ਹੈ ਜਿਸ 'ਚ ਤੁਸੀਂ ਮਲਟੀ ਕਲਰ ਯੂਜ਼ ਕਰ ਸਕਦੇ ਹੋ। ਤੇ ਜਿਹੜਾ ਦੂਸਰਾ ਕਲਰ ਉਹਤੇ ਸਿਰਫ ਇਹ ਚਾਰ ਚਾਰ ਰੋ ਪੈਣੀਆਂ ਨੇ, ਜਿਹੜਾ ਆਪਾਂ ਰੰਗ ਦੂਜਾ ਪਾਵਾਂਗੇ। ਇਸ ਕਰਕੇ ਅਗਰ ਤੁਸੀਂ ਤੁਹਾਡੇ ਕੋਲ ਛੋਟਾ ਰੰਗ ਹੈ ਤਾਂ ਤੁਸੀਂ ਉਹਨੂੰ ਵੀ ਯੂਜ਼ ਕਰ ਸਕਦੇ ਹੋ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਆਪਾਂ ਇਹ ਡਿਜ਼ਾਈਨ ਬਣਾਉਣਾ, ਜਿਹੜਾ ਕਿ ਸੌਖਾ ਹੈ, ਜਿਹਦੇ ਲਈ ਕੁੰਡੇ ਚਾਹੀਦੇ ਦਸ। ਦਸ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ। ਦਸ ਦੇ ਮਲਟੀਪਲ ਕੁੰਡੇ ਪਾ ਕੇ ਅਸੀਂ ਇਸ ਡਿਜ਼ਾਈਨ ਨੂੰ ਕਰਨ ਲੱਗੇ ਹਾਂ ਸ਼ੁਰੂ। ਜੇ ਤੁਹਾਡੇ ਕੁੰਡੇ ਇੱਧਰ ਥੋੜ੍ਹੇ ਐਕਸਟਰਾ ਰਹਿ ਜਾਂਦੇ ਤਾਂ ਤੁਸੀਂ ਅੱਧੀ ਡੱਬੀ ਸ਼ੁਰੂ ਕਰ ਸਕਦੇ ਹੋ, ਅਗਰ ਨਹੀਂ ਹੈ ਤਾਂ ਤੁਸੀਂ ਪੂਰੀ ਡੱਬੀ ਸ਼ੁਰੂ ਕਰ ਲਓ, ਠੀਕ ਹੈ। ਕਿਉਂਕਿ ਜੇ ਅਸੀਂ ਇੱਥੋਂ ਡੱਬੀ ਅੱਧੀ ਪਾ ਲਵਾਂਗੇ ਤਾਂ ਉੱਪਰ ਜਾ ਕੇ ਸਾਡੀ ਡੱਬੀ ਇੱਦਾਂ ਸ਼ੁਰੂ ਹੋ ਜੂਗੀ, ਫਿਰ ਸਾਡੇ ਉੱਪਰ ਫਿਰ ਇੱਦਾਂ ਡੱਬੀ ਸ਼ੁਰੂ ਹੋ ਜੂਗੀ। ਇਸ ਕਰਕੇ ਅਗਰ ਤੁਹਾਡੇ ਥੋੜ੍ਹੇ ਬਹੁਤੇ ਵੀ ਕੁੰਡੇ ਐਕਸਟਰਾ ਰਹਿ ਜਾਂਦੇ ਤਾਂ ਉਹਦਾ ਕੋਈ ਚੱਕਰ ਨਹੀਂ, ਵੈਸੇ ਸਾਨੂੰ ਦਸ ਦੇ ਮਲਟੀਪਲ ਚਾਹੀਦੇ ਆ। ਤੇ ਜਿਹੜੇ ਪੰਜ ਪੰਜ ਕੁੰਡੇ ਤੁਸੀਂ ਦੋਨਾਂ ਸਾਈਡਾਂ 'ਤੇ ਛੱਡ ਲਓ, ਫਿਰ ਉਹਦੇ ਨਾਲ ਤੁਹਾਡੇ ਆਪਣੇ ਆਪ ਹੀ ਇਹ ਡਿਜ਼ਾਈਨ ਸੈੱਟ ਹੋ ਜਾਣਾ। ਤਾਂ ਫਿਰ ਸ਼ੁਰੂ ਕਰਦੇ ਡਿਜ਼ਾਈਨ। ਅਸੀਂ ਫਸਟ ਰੋ ਤੋਂ ਜਿੱਦਾਂ ਸ਼ੁਰੂ ਕੀਤਾ ਇੱਥੋਂ, ਉੱਦਾਂ ਹੀ ਅਸੀਂ ਹੁਣ ਇੱਥੋਂ ਪਾਉਣਾ ਸ਼ੁਰੂ ਕਰਨ ਲੱਗੇ ਹਾਂ। ਡਿਜ਼ਾਈਨ ਬਹੁਤ ਹੀ ਸੌਖਾ ਤੇ ਵਧੀਆ, ਤੇ ਇਹਨੂੰ ਫਿਰ ਦੇਖੋ ਵੀ ਆਪਾਂ ਬਣਾਉਣਾ ਕਿੱਦਾਂ। ਅਸੀਂ ਕਰ ਲਿਆ ਆਪਣਾ ਬੇਸਿਕ ਕਲਰ ਸ਼ੁਰੂ। ਦੇਖੋ, ਬੇਸਿਕ ਕਲਰ ਦੇ ਨਾਲ ਅਸੀਂ ਜਿਹੜੇ ਫਸਟ ਰੋ ਅਸੀਂ ਆਪਣੇ ਪੈਟਰਨ ਦੀ ਪਾਉਣ ਜਾ ਰਹੇ ਹਾਂ। ਕਿੱਦਾਂ ਪਾਵਾਂਗੇ? ਇਹ ਸਾਰੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਇਹ ਸਾਡੇ ਇੱਕ, ਦੋ, ਤਿੰਨ, ਚਾਰ, ਤੇ ਅਸੀਂ ਚਾਰ ਸਿੱਧਿਆਂ ਤੋਂ ਬਾਅਦ ਅਸੀਂ ਇੱਥੇ ਦੋ ਦਾ ਇੱਕ ਕਰ ਲੈਣਾ, ਇਹ ਤੇ ਇਹ ਦੋ ਦਾ ਇੱਕ ਕੀਤਾ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਅਸੀਂ ਪਾਵਾਂਗੇ ਜਾਲੀ, ਤੇ ਇਹ ਦੋ ਕੁੰਡੇ ਸਾਡੇ ਸਿੱਧੇ ਹੀ ਚੱਲਣਗੇ, ਇੱਕ, ਦੋ। ਦੋ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾਵਾਂਗੇ ਤੇ ਨਾਲ ਹੀ ਇੱਧਰ ਕਰ ਲਵਾਂਗੇ ਦੋ ਦਾ ਇੱਕ।
ਠੀਕ ਹੈ ਜੀ। ਅਸੀਂ ਇੱਧਰ ਦੋ ਦਾ ਇੱਕ ਕੀਤਾ, ਜਾਲੀ ਪਾਈ, ਫਿਰ ਦੋ ਕੁੰਡੇ ਇੱਦਾਂ ਪਲੇਨ ਬੁਣ ਲਏ, ਫਿਰ ਜਾਲੀ, ਫਿਰ ਦੋ ਦਾ ਇੱਕ। ਆਹ ਵਾਲੇ ਅਸੀਂ ਸਾਰੇ ਕੁੰਡੇ ਬੁਣ ਲੈਣੇ ਸਿੱਧੇ। ਇਹ ਸਾਡੇ ਹੁਣ ਰਹਿ ਜਾਣਗੇ ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡਿਆਂ ਤੋਂ ਬਾਅਦ ਅਸੀਂ ਫਿਰ ਇੱਥੇ ਦੋ ਦਾ ਇੱਕ ਕਰ ਲਵਾਂਗੇ, ਇਹ ਤੇ ਇਹ ਇੱਦਾਂ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਜਾਲੀ ਪਾਵਾਂਗੇ ਤੇ ਇਹ ਕੁੰਡਾ ਸਿੱਧਾ, ਦੋ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ ਤੇ ਫਿਰ ਇੱਧਰ ਅਸੀਂ ਇਹ ਕੁੰਡੇ ਨੂੰ ਇੱਦਾਂ ਉਲਟਾ ਕੇ ਫਿਰ ਇੱਥੇ ਦੋ ਦਾ ਇੱਕ ਕਰ ਲਵਾਂਗੇ। ਦੋ ਦਾ ਇੱਕ ਕੀਤਾ, ਫਿਰ ਅਸੀਂ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਬੁਣ ਲਏ। ਠੀਕ ਹੈ, ਪੰਜ ਕੁੰਡੇ ਅਸੀਂ ਬੁਣੇ ਤੇ ਆ ਇੱਕ ਛੇਵਾਂ ਹੋ ਗਿਆ ਸਾਡਾ ਇਹ, ਤੇ ਇੱਥੇ ਦੋ ਦਾ ਇੱਕ ਕਰਾਂਗੇ, ਇਹ ਦੋ ਨੂੰ ਇੱਕ ਕਰ ਲਿਆ। ਇਹ ਹੋ ਗਏ ਸਾਡੇ ਇੱਥੇ ਅੱਠ ਕੁੰਡੇ ਸਾਡੇ ਬੁਣ ਹੋ ਗਏ। ਠੀਕ ਹੈ, ਜਿਹੜਾ ਹੁਣ ਦੋ ਦਾ ਇੱਕ ਕੀਤਾ ਉਹਦੀ ਜਾਲੀ ਪਾ ਲਵਾਂਗੇ ਤੇ ਆਹ ਦੇਖੋ ਇੱਧਰ ਫਿਰ ਦੋ ਸਿੱਧੇ, ਦੋ ਸਿੱਧਿਆਂ ਤੋਂ ਬਾਅਦ ਫਿਰ ਇੱਥੇ ਅਸੀਂ ਜਾਲੀ ਪਾਵਾਂਗੇ ਤੇ ਇੱਥੇ ਨਾਲ ਹੀ ਦੋ ਦਾ ਇੱਕ ਕਰ ਲਵਾਂਗੇ। ਇੱਧਰ ਸਾਡੀ ਫਿਰ ਅੱਧੀ ਡੱਬੀ ਸ਼ੁਰੂ ਹੋ ਗਈ। ਬਾਕੀ ਇਹ ਕੁੰਡੇ ਸਿੱਧੇ ਸਿੱਧੇ, ਇਸ 'ਚ ਅਸੀਂ ਕੋਈ ਕੁੰਡਾ ਪੁੱਠਾ ਨਹੀਂ ਪਾ ਰਹੇ ਹਾਂ, ਸਾਰੇ ਹੀ ਕੁੰਡੇ ਸਿੱਧੇ ਬੁਣ ਰਹੇ ਹਾਂ ਤੇ ਜਿੱਥੇ ਜਿੱਥੇ ਜਾਲੀ ਪੈ ਰਹੀ ਨਾਲ ਦੀ ਨਾਲ ਹੀ ਅਸੀਂ ਨਾਲ ਦੋ ਦਾ ਇੱਕ ਕਰੀ ਜਾਂਦੇ ਹਾਂ। ਹੁਣ ਆ ਗਏ ਅਸੀਂ ਰੋਂਗ ਸਾਈਡ ਤੇ ਆਪਣੀ ਉਲਟੀ ਸਿਲਾਈ। ਇਸ ਪੈਟਰਨ ਦੀਆਂ ਸਾਰੀਆਂ ਉਲਟੀਆਂ ਸਿਲਾਈਆਂ ਅਸੀਂ ਇਹ ਵਾਲੀਆਂ ਉਲਟੀਆਂ ਹੀ ਪਾਣੀ ਹੈ। ਸਿਰਫ ਅਸੀਂ ਜਦੋਂ ਦੂਸਰਾ ਕਲਰ ਪਾਵਾਂਗੇ ਉਦੋਂ ਸਾਡੀਆਂ ਸਿਲਾਈਆਂ ਸਿੱਧੀਆਂ ਆਉਣੀਆਂ, ਨਹੀਂ ਤਾਂ ਅਸੀਂ ਸਾਰੇ ਦੇ ਸਾਰੀਆਂ ਬੇਸਿਕ ਕਲਰ ਦੇ ਨਾਲ ਸਾਰੀਆਂ ਰੋ ਉਲਟੀਆਂ ਹੀ ਪੈਣੀਆਂ। ਤੇ ਇਸ ਕਰਕੇ ਇਹ ਵਾਲੀ ਰੋ ਮੈਂ ਉਲਟੀ ਪਾ ਲੈਣੀ ਹੈ। ਮਿਲਦੇ ਆਪਣੀ ਆਪਾਂ ਸਿੱਧੀ ਰੋ ਦੇ ਵਿੱਚ। ਤੇ ਆ ਗਏ ਹੁਣ ਆਪਣੇ ਪੈਟਰਨ ਦੀ ਸਿੱਧੀ ਰੋ। ਪੈਟਰਨ ਦੀ ਸਿੱਧੀ ਰੋ ਦੇਖੋ ਅਸੀਂ ਕਿੱਦਾਂ ਕਰਨੀ ਹੈ। ਫਿਰ ਅਸੀਂ ਬਣਾਣੀ ਅਸੀਂ ਇੱਦਾਂ ਹੀ ਹੈ, ਇਸ 'ਚ ਹੋਰ ਕੁਛ ਨਹੀਂ ਕਰਨਾ ਅਸੀਂ। ਆ ਦੇਖੋ ਆਹ ਸਾਰੇ ਕੁੰਡੇ ਅਸੀਂ ਸਿੱਧੇ ਬੁਣ ਲਵਾਂਗੇ। ਇੱਥੇ ਦੇਖੋ ਇਹ ਤੇ ਇਹ ਅਸੀਂ ਦੋ ਦਾ ਇੱਕ, ਜਿੱਥੇ ਪਹਿਲਾਂ ਦੋ ਦਾ ਇੱਕ ਕੀਤਾ ਸੀ ਉੱਥੇ ਫਿਰ ਦੋ ਦਾ ਇੱਕ ਕਰਾਂਗੇ। ਨਾਲ ਹੀ ਇੱਥੇ ਜਾਲੀ ਪਈ ਸੀ, ਫਿਰ ਸਾਡੇ ਇੱਥੇ ਜਾਲੀ ਪੈ ਜਾਊਗੀ। ਇਹ ਕੁੰਡਾ ਸਾਡਾ ਸਿੱਧਾ ਤੇ ਇਹ ਦੋ ਕੁੰਡੇ ਵੀ ਸਾਡੇ ਸਿੱਧੇ। ਇਸ ਤੋਂ ਬਾਅਦ ਫਿਰ ਅਸੀਂ ਜਾਲੀ ਪਾਈ ਸੀ, ਇਹਨੂੰ ਅਸੀਂ ਬੁਣ ਲਵਾਂਗੇ ਸਿੱਧਾ ਜਾਲੀ ਵਾਲੇ ਕੁੰਡੇ ਨੂੰ। ਤੇ ਹੁਣ ਸਾਡੀ ਜਾਲੀ ਇੱਥੇ ਪਊਗੀ। ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਸਾਡੀ ਡੱਬੀ ਇੱਦਾਂ ਹੀ ਆ ਜਾਣੀ ਹੈ। ਸਾਰੇ ਅਸੀਂ ਕੁੰਡੇ ਸਿੱਧੇ ਬੁਣ ਲੈਣੇ ਆ। ਛੋਟੀ ਜਿਹੀ ਡੱਬੀ ਬਣਦੀ ਹੈ, ਕੋਈ ਜ਼ਿਆਦਾ ਬੜੀ ਨਹੀਂ ਬਣਦੀ। ਦੇਖੋ ਫਿਰ ਇੱਥੇ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਜਾਲੀ, ਜਾਲੀ ਤੋਂ ਬਾਅਦ ਜਿਹੜੀ ਪਹਿਲਾਂ ਜਾਲੀ ਪਾਈ ਸੀ ਉਹਨੂੰ ਸਿੱਧਾ, ਆਹ ਦੋ ਕੁੰਡੇ ਵੀ ਸਿੱਧੇ ਸਾਡੇ। ਇਹ ਦੋ ਦੋ ਕੁੰਡੇ ਸਾਡੇ ਹਮੇਸ਼ਾ ਹੀ ਸਿੱਧੇ ਹੀ ਆਣੇ ਆ। ਫਿਰ ਦੇਖੋ ਇੱਥੇ ਇਹ ਵਾਲੀ ਜਿਹੜੀ ਪਹਿਲਾਂ ਜਾਲੀ ਪਾਈ ਸੀ ਇਹਨੂੰ ਅਸੀਂ ਕੁੰਡੇ ਨੂੰ ਸਿੱਧਾ ਬੁਣ ਲੈਣਾ ਤੇ ਇੱਥੇ ਅਸੀਂ ਜਾਲੀ ਪਾਣੀ ਹੈ। ਜਾਲੀ ਪਾਉਣ ਦੇ ਨਾਲ ਹੀ ਅਸੀਂ ਦੋ ਦਾ ਇੱਕ ਕਰ ਲੈਣਾ। ਸਿਲਾਈ 'ਚ ਜਿੰਨੇ ਕੁੰਡੇ ਸਾਡੇ ਵੱਧ ਰਹੇ ਆ ਉਨੇ ਹੀ ਨਾਲ ਦੀ ਨਾਲ ਘੱਟ ਰਹੇ ਆ, ਇਸ ਲਈ ਕੁੰਡੇ ਸਾਰੇ ਬਰਾਬਰ ਹੀ ਰਹਿ ਰਹੇ ਆ, ਨਾ ਘੱਟ ਤੇ ਨਾ ਵੱਧ। ਇੱਥੇ ਫਿਰ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਨਾਲ ਹੀ ਅਸੀਂ ਜਾਲੀ, ਜਾਲੀ ਤੋਂ ਬਾਅਦ ਦੇਖੋ ਇਹ ਵਾਲੇ ਦੋ ਕੁੰਡੇ ਸਾਡੇ ਸਿੱਧੇ ਸਿੱਧੇ, ਇਹ ਵਾਲਾ ਹੁਣ ਜਿੱਥੇ ਅਸੀਂ ਜਾਲੀ ਪਾਈ ਸੀ ਇਹ ਸਾਡਾ ਆ ਜਾਣਾ ਸਿੱਧਾ, ਤੇ ਇਸ ਤੋਂ ਬਾਅਦ ਜਾਲੀ, ਜਾਲੀ ਦੇ ਨਾਲ ਹੀ ਦੋ ਦਾ ਇੱਕ, ਪੁੱਠੀ ਸਿਲਾਈ ਪੂਰੀ ਪੁੱਠੀ। ਫਿਰ ਮਿਲਦੇ ਅਸੀਂ ਆਪਣੀ ਸਿੱਧੀ ਸਿਲਾਈ ਦੇ ਵਿੱਚ। ਸੌਖਾ ਜਿਹਾ ਪੈਟਰਨ ਆ, ਪਰ ਲੁੱਕ ਕੁਝ ਅਲੱਗ ਜਿਹੀ ਆ ਰਹੀ, ਇਸ ਕਰਕੇ ਤੁਸੀਂ ਇਸ ਪੈਟਰਨ ਨੂੰ ਟਰਾਈ ਜ਼ਰੂਰ ਕਰਿਓ। ਹੁਣ ਆ ਗਏ ਅਸੀਂ ਆਪਣੀ ਨੈਕਸਟ ਰੋ 'ਚ। ਨੈਕਸਟ ਰੋ ਫਿਰ ਅਸੀਂ ਇੱਦਾਂ ਹੀ ਆ ਦੇਖੋ, ਹੁਣ ਇੱਥੇ ਸਾਡੇ ਰਹਿ ਜਾਣੇ ਇੱਕ ਤੇ ਦੋ ਕੁੰਡੇ ਸਿੱਧੇ। ਦੋ ਕੁੰਡੇ ਸਿੱਧੇ ਤੋਂ ਬਾਅਦ ਅਸੀਂ ਆ ਦੇਖੋ ਇਹਦੇ ਨਾਲ ਦੋ ਦਾ ਇੱਕ ਕਰ ਲੈਣਾ। ਦੋ ਦਾ ਇੱਕ ਕਰਨ ਤੋਂ ਬਾਅਦ ਨਾਲ ਹੀ ਅਸੀਂ ਜਾਲੀ ਪਾ ਲੈਣੀ ਹੈ। ਇਹ ਸਾਰੇ ਕੁੰਡੇ ਅਸੀਂ ਸਿੱਧੇ ਬੁਣ ਲੈਣੇ ਆ। ਬੁਣਦੇ ਹੋਏ ਇੱਥੇ ਤੱਕ ਆ ਗਏ ਜਿੱਥੇ ਅਸੀਂ ਫੇਰ ਜਾਲੀ ਪਾਈ ਸੀ, ਤੇ ਇੱਥੇ ਜਾਲੀ ਪਾ ਕੇ ਨਾਲ ਹੀ ਅਸੀਂ ਦੋ ਦਾ ਇੱਕ, ਤੇ ਇੱਧਰ ਵੀ ਅਸੀਂ ਆ ਦੇਖੋ ਦੋ ਦਾ ਇੱਕ ਕਰ ਲੈਣਾ। ਆ ਦੇਖੋ ਇੱਥੇ ਦੋ ਦਾ ਇੱਕ ਕਰਨ ਦੇ ਨਾਲ ਹੀ ਇੱਥੇ ਸਾਡੀ ਆ ਦੇਖੋ ਡੱਬੀ ਪੂਰੀ ਹੋ ਗਈ। ਇੱਥੇ ਫਿਰ ਅਸੀਂ ਜਾਲੀ ਪਾਵਾਂਗੇ, ਜਾਲੀ ਪਾ ਕੇ ਫਿਰ ਅਸੀਂ ਦੇਖੋ ਆਹ ਵਾਲੇ ਕੁੰਡੇ ਸਿੱਧੇ, ਪਿਛਲੀ ਜਾਲੀ ਵਾਲਾ ਸਿੱਧਾ, ਬਾਕੀ ਸਾਡੇ ਕੁੰਡੇ ਸਿੱਧੇ ਆ। ਦੇਖੋ ਇੱਕ ਦੋ ਤਿੰਨ ਚਾਰ ਪੰਜ ਤੇ ਛੇ ਸੱਤ ਹੋ ਗਏ, ਅੱਠਵੀਂ ਅਸੀਂ ਜਾਲੀ ਪਾ ਲਈ ਤੇ ਨਾਲ ਹੀ ਇੱਥੇ ਦੋ ਦਾ ਇੱਕ। ਦੇਖੋ ਅੱਠ ਕੁੰਡੇ ਸਾਡੇ ਸੈਂਟਰ 'ਚ ਆ ਰਹੇ ਨੇ ਤੇ ਦੋ ਸਾਡੇ ਇਹ ਵਾਲੇ, ਇਸ ਕਰਕੇ ਸਾਡਾ ਇਹ ਦਸ ਕੁੰਡੇ ਤੇ ਪੈਟਰਨ ਬਣ ਕੇ ਆਇਆ ਹੋਇਆ। ਇੱਥੇ ਫਿਰ ਅਸੀਂ ਦੋ ਦਾ ਇੱਕ ਕਰ ਲਿਆ, ਨਾਲ ਹੀ ਅਸੀਂ ਇੱਥੇ ਜਾਲੀ ਪਾ ਲਈ ਤੇ ਇਹ ਕੁੰਡੇ ਸਾਡੇ ਸਾਰੇ ਸਿੱਧੇ। ਫਿਰ ਸਾਡੀ ਇਹ ਡੱਬੀ ਇੱਧਰੋਂ ਅੱਧ 'ਚ ਆ ਗਈ। ਆ ਇੱਕ ਡੱਬੀ ਸਾਡੀ ਬੰਦ ਹੋ ਜਾਣੀ ਤੇ ਦੂਜੀ ਡੱਬੀ ਅਸੀਂ ਸੈਂਟਰ 'ਚ ਆ ਗਏ ਹੋਏ। ਇੱਥੇ ਫਿਰ ਜਾਲੀ ਪਾ ਕੇ ਨਾਲ ਹੀ ਦੋ ਦਾ ਇੱਕ। ਆ ਦੇਖੋ ਇੱਥੇ ਹੁਣ ਸਾਡਾ ਇੱਕ ਰਹਿ ਜਾਂਦਾ ਕੁੰਡਾ। ਅਗਰ ਤੁਹਾਡੇ ਕੁੰਡੇ ਐਕਸਟਰਾ ਹੋਣਗੇ ਜਿਸ ਤਰ੍ਹਾਂ ਦੋ ਜਾਂ ਤਿੰਨ, ਤਾਂ ਤੁਹਾਡੇ ਉਹ ਕੁੰਡੇ ਇੱਧਰ ਰਹਿ ਜਾਣਗੇ ਤੇ ਇੱਧਰ ਰਹਿ ਜਾਣਗੇ। ਇਸ ਕਰਕੇ ਪੰਜ ਦੇ ਦਸ ਦੇ ਮਲਟੀਪਲ ਤੋਂ ਬਾਅਦ ਜਿਹੜੇ ਅਗਰ ਤੁਹਾਡੇ ਕੁੰਡੇ ਥੋੜ੍ਹੇ ਬਹੁਤੇ ਐਕਸਟਰਾ ਰਹਿ ਜਾਂਦੇ ਨੇ ਤਾਂ ਤੁਹਾਡੇ ਇਸ ਸਾਈਡ ਤੇ ਆ ਜਾਣਗੇ, ਉਹ ਨਾਲ ਇੰਨਾ ਫਰਕ ਨਹੀਂ ਪੈਣਾ ਪੈਟਰਨ ਨੂੰ ਤੁਹਾਡੇ ਨੂੰ। ਪੁੱਠੀ ਰੋ ਪੂਰੀ ਪੁੱਠੀ, ਫੇਰ ਮਿਲਦੇ ਆਪਣੀ ਸਿੱਧੀ ਰੋ ਦੇ ਵਿੱਚ। ਹੁਣ ਆ ਗਏ ਅਸੀਂ ਆਪਣੇ ਫੇਰ ਸਿੱਧੀ ਰੋ 'ਚ। ਹੁਣ ਇੱਥੇ ਅਸੀਂ ਫੇਰ ਆਪਣਾ ਦੂਸਰਾ ਕਲਰ ਲਗਾ ਲੈਣਾ। ਦੇਖੋ ਜਿਸ ਤਰ੍ਹਾਂ ਪਹਿਲਾਂ ਮੈਂ ਇੱਥੇ ਰੈੱਡ ਲਗਾਇਆ, ਫਿਰ ਪਿੰਕ ਲਗਾਇਆ, ਇੱਥੇ ਹੁਣ ਤੁਸੀਂ ਜਿਹੜਾ ਵੀ ਕਲਰ ਹੋਰ ਲਗਾਉਣਾ ਚਾਹੁੰਦੇ ਹੋ ਉਹ ਲਗਾ ਸਕਦੇ ਹੋ। ਤੇ ਮੈਂ ਇੱਥੇ ਹੁਣ ਬਲੈਕ ਕਲਰ ਲਗਾਉਣ ਲੱਗੀ ਹਾਂ। ਤੇ ਤੁਸੀਂ ਇਸ 'ਚ ਮਲਟੀ ਕਲਰ ਜਿੰਨੇ ਵੀ ਯੂਜ਼ ਕਰੋਗੇ ਉਨਾ ਹੀ ਤੁਹਾਡਾ ਇਹ ਪੈਟਰਨ ਵਧੀਆ ਤੇ ਉੱਭਰਵਾਂ ਬਣ ਕੇ ਆਉਣਾ। ਚਾਹੇ ਤੁਸੀਂ ਦੋ ਕਲਰ ਲਗਾ ਲਓ, ਪਰ ਮੈਂ ਤੁਹਾਨੂੰ ਮਲਟੀ ਕਲਰ ਲਗਾ ਕੇ ਦੱਸ ਰਹੀ ਹਾਂ। ਤੁਸੀਂ ਚਾਹੋ ਤਾਂ ਬਸ ਇੱਕ ਬੇਸਿਕ ਕਲਰ ਰੱਖ ਕੇ ਇਹ ਵਾਲੇ ਕਲਰ ਸਾਰਾ ਇੱਕ ਹੀ ਲਗਾ ਲਓ, ਤੇ ਪਰ ਆਪਾਂ ਮੈਂ ਤੁਹਾਨੂੰ ਮਲਟੀ ਕਲਰ 'ਚ ਦੱਸ ਰਹੀ ਹਾਂ। ਆ ਦੇਖੋ ਹੁਣ ਅਸੀਂ ਇਸ ਰੋ ਦੇ ਨਾਲ ਦੇਖੋ ਇਸ ਧਾਗੇ ਦੇ ਨਾਲ ਹੁਣ ਜਿਹੜਾ ਅਸੀਂ ਦੂਸਰਾ ਕਲਰ ਲਗਾਇਆ ਉਹਨਾਂ ਕਿੱਦਾਂ ਬੁਣਨਾ, ਸਿੱਧਾ ਸਿੱਧਾ, ਤੇ ਆਹ ਵਾਲਾ ਕੁੰਡਾ ਜਿਹੜਾ ਅਸੀਂ ਦੋ ਦਾ ਇੱਕ ਕਰਦੇ ਹਾਂ ਇਹਨੂੰ ਅਸੀਂ ਐ ਸਟਿਚ ਕਰ ਲੈਣਾ, ਬਾਕੀ ਸਿੱਧੇ।
ਦੋ, ਤਿੰਨ, ਚਾਰ, ਆ ਸਾਡੇ ਸਾਰੇ ਹੀ ਕੁੰਡੇ ਅਸੀਂ ਸਿੱਧੇ ਬੁਣ ਲੈਣੇ ਆ। ਤੇ ਇੱਥੇ ਜਿਹੜੇ ਸਾਡੇ ਆ ਦੇਖੋ ਦੋ ਕੁੰਡੇ ਆਏ ਹੋਏ ਆ ਆਹ ਵਾਲੇ, ਇਹਨਾਂ ਨੂੰ ਅਸੀਂ ਐ ਸਟਿਚ ਕਰ ਲੈਣਾ। ਐ ਸਟਿਚ ਕਰਨ ਤੋਂ ਬਾਅਦ ਇਹ ਵੀ ਅਸੀਂ ਸਾਰੇ ਕੁੰਡੇ ਸਿੱਧੇ, ਬਸ ਸਾਡੇ ਸੈਂਟਰ ਦੇ ਜਿਹੜੇ ਦੋ ਕੁੰਡੇ ਆ ਅਸੀਂ ਉਹਨਾਂ ਨੂੰ ਐ ਸਟਿਚ ਕਰੀ ਜਾਣਾ। ਇਹ ਸਾਰੇ ਹੀ ਅਸੀਂ ਬਲੈਕ ਕਲਰ 'ਚ ਬੁਣ ਲੈਣੇ, ਤੁਸੀਂ ਜਿਹੜਾ ਵੀ ਦੂਸਰਾ ਕਲਰ ਲਗਾਉਣਾ ਉਹਦੇ ਨਾਲ। ਤੇ ਇਹ ਵਾਲੇ ਕੁੰਡੇ ਦੋ ਸਾਡੇ ਇਹ ਤੇ ਇਹ ਅਸੀਂ ਇਹਨਾਂ ਨੂੰ ਐ ਸਟਿਚ ਕਰ ਲੈਣਾ। ਅੱਗੋਂ ਫਿਰ ਅਸੀਂ ਇਹ ਬਲੈਕ ਕਲਰ 'ਚ ਬੁਣ ਲੈਣਾ। ਲਾਸਟ 'ਚ ਆ ਕੇ ਫਿਰ ਸਾਡਾ ਇਹ ਵਾਲਾ ਕੁੰਡਾ ਜਿਹੜਾ ਇੱਥੇ ਜਿਹਦਾ ਅਸੀਂ ਦੋ ਦਾ ਇੱਕ ਕਰ ਰਹੇ ਹਾਂ, ਆਹ ਵਾਲਾ, ਇਹ ਵੀ ਅਸੀਂ ਐ ਸਟਿਚ ਕਰ ਲਵਾਂਗੇ ਤੇ ਇਹ ਵਾਲਾ ਅਗਲਾ ਕੁੰਡਾ ਅਸੀਂ ਬੁਣ ਲੈਣਾ। ਹੁਣ ਆ ਗਏ ਅਸੀਂ ਆਪਣੇ ਪੁੱਠੀ ਰੋ ਦੇ ਵਿੱਚ। ਪੁੱਠੀ ਰੋ ਵੀ ਅਸੀਂ ਇੱਦਾਂ ਹੀ ਜਿਸ ਤਰ੍ਹਾਂ ਇਹ ਸਿੱਧੀ ਰੋ ਪਾਈ, ਇੱਦਾਂ ਹੀ ਅਸੀਂ ਇਹ ਵੀ ਰੋ ਸਿੱਧੀ ਪਾ ਲੈਣੀ ਹੈ। ਪਹਿਲਾ ਕੁੰਡਾ ਦੇਖੋ ਸਿੱਧਾ ਬੁਣ ਲਿਆ। ਬੁਣਨ ਤੋਂ ਬਾਅਦ ਜਿਹੜੇ ਕੁੰਡੇ ਅਸੀਂ ਬਗੈਰ ਬੁਣੇ ਉਤਾਰੇ ਸੀ, ਇਹਨੂੰ ਬਗੈਰ ਬੁਣੇ ਉਤਾਰ ਲੈਣਾ, ਫਿਰ ਇਹ ਕੁੰਡਾ ਸਿੱਧਾ ਬੁਣ ਲੈਣਾ। ਇੱਦਾਂ ਹੀ ਅਸੀਂ ਇਹ ਚਾਰ ਰੋ ਸਿੱਧੀਆਂ ਸਿੱਧੀਆਂ ਇੱਦਾਂ ਹੀ ਪਾ ਲੈਣੀ ਆ। ਚਾਰ ਰੋ ਸਿੱਧੀਆਂ ਸਿੱਧੀਆਂ ਅਸੀਂ ਕਿੱਦਾਂ ਪਾ ਰਹੇ ਹਾਂ ਵੀ ਸਾਰੇ ਹੀ ਕੁੰਡੇ ਅਸੀਂ ਜਿਹੜੇ ਬਾਕੀ ਬੁਣ ਰਹੇ ਆ ਇਹਨਾਂ ਨੂੰ ਸਾਰਿਆਂ ਨੂੰ ਬਲੈਕ ਨੂੰ ਬੁਣ ਲੈਣਾ ਤੇ ਜਿਹੜੇ ਸਾਡੇ ਦੂਜੇ ਬੇਸਿਕ ਕਲਰ ਦੇ ਕੁੰਡੇ ਆ ਉਹਨਾਂ ਨੂੰ ਅਸੀਂ ਬਗੈਰ ਬੁਣੇ ਉਤਾਰ ਲੈਣਾ। ਆਹ ਵਾਲੇ ਕੁੰਡੇ ਅਸੀਂ ਬਗੈਰ ਬੁਣੇ ਉਤਾਰ ਲੈਣੇ ਤੇ ਇਹ ਵਾਲੇ ਬੁਣ ਲੈਣੇ। ਅਸੀਂ ਸਾਰੀਆਂ ਰੋ ਪਾਣੀ ਹੈ ਸਿੱਧੀਆਂ ਸਿੱਧੀਆਂ, ਠੀਕ ਹੈ। ਇੱਦਾਂ ਹੀ ਆਪਾਂ ਬੁਣ ਲੈਂਦੇ, ਬੁਣ ਕੇ ਫਿਰ ਮਿਲਦੇ ਹਾਂ। ਚਾਰ ਰੋ ਪਾ ਲੈਣੇ ਆਪਾਂ, ਦੋ ਪੈ ਗਈਆਂ, ਦੋ ਰੋ ਅਸੀਂ ਫਿਰ ਇੱਦਾਂ ਹੀ ਪਾ ਲੈਂਦੇ ਹਾਂ। ਚਾਰ ਰੋ ਤੋਂ ਬਾਅਦ ਫਿਰ ਅਸੀਂ ਦੂਸਰਾ ਕਲਰ ਲਗਾਉਣਾ, ਅਸੀਂ ਫਿਰ ਮਿਲਦੇ ਹਾਂ। ਦੂਸਰੇ ਕਲਰ ਦੇ ਚਾਰ ਰੋ ਪੈਣ ਨਾਲ ਸਾਡਾ ਪੈਟਰਨ ਦੀ ਲੁੱਕ ਕੁਛ ਇੱਦਾਂ ਦੀ ਆ ਗਈ। ਹੁਣ ਅਸੀਂ ਜਿਹੜੀ ਅਗਲੀਆਂ ਰੋ ਪਾਣੀਆਂ ਨੇ, ਦੋ ਅਸੀਂ ਸਿੱਧੀ ਸਿੱਧੀ ਤੇ ਪੁੱਠੀ ਪੁੱਠੀ ਅਸੀਂ ਪਾ ਲੈਣੀ ਆਪਣੇ ਬੇਸਿਕ ਕਲਰ ਦੀ। ਦੋ ਰੋ ਅਸੀਂ ਸਿੱਧੀ ਸਿੱਧੀ ਤੇ ਪੁੱਠੀ ਪੁੱਠੀ ਪਲੇਨ ਪੈਣਗੀਆਂ ਸਾਡੇ ਇਸ 'ਚ, ਅਸੀਂ ਨਾ ਕੁੰਡਾ ਕੋਈ ਵਧਾਉਣਾ ਨਾ ਘਟਾਉਣਾ। ਪਹਿਲਾਂ ਚਾਰ ਰੋ ਪਾ ਲਈਆਂ, ਦੋ ਅਸੀਂ ਫੇਰ ਇੱਦਾਂ ਹੀ ਪਾ ਲੈਣੀਆਂ ਨੇ। ਦੋ ਹੁਣ ਜਿਹੜੇ ਅਸੀਂ ਪਾਉਣ ਜਾ ਰਹੇ ਹਾਂ ਆਪਣੇ ਮੇਨ ਕਲਰ ਦੇ ਨਾਲ, ਮੇਨ ਕਲਰ ਦੇ ਨਾਲ ਇਹ ਰੋ ਅਸੀਂ ਪੂਰੀ ਸਿੱਧੀ ਪਾ ਲੈਣੀ ਹੈ। ਤੇ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਮੇਨ ਕਲਰ ਦੀ ਸਾਰੇ ਰੋ ਪੁੱਠੀਆਂ ਹੀ ਪੈਂਦੀਆਂ ਨੇ ਤੇ ਮੇਨ ਕਲਰ ਦੀ ਫਿਰ ਅਸੀਂ ਰੋ ਪੁੱਠੀ ਵੀ ਪਾ ਲੈਂਦੇ ਹਾਂ। ਸਿੱਧੀ ਪੁੱਠੀ ਦੋ ਰੋ ਪਾ ਕੇ ਫਿਰ ਅਸੀਂ ਮਿਲਦੇ ਹਾਂ ਆਪਣੇ ਪੈਟਰਨ ਦੇ ਅੱਗੇ ਬਣਾਉਣ ਲਈ। ਇਹ ਹੁਣ ਆਪਣੇ ਪੈਟਰਨ ਦੀ ਫਿਰ ਅਗਲੀ ਰੋ 'ਚ ਹੁਣ ਸਾਡਾ ਪੈਟਰਨ ਫਿਰ ਅਸੀਂ ਜਿਸ ਤਰ੍ਹਾਂ ਆਹ ਦੇਖੋ ਸਾਡੀ ਹੁਣ ਅੱਧੀ ਡੱਬੀ ਬਣ ਗਈ। ਅਸੀਂ ਹੁਣ ਇਸ ਡੱਬੀ ਨੂੰ ਇੱਦਾਂ ਹੀ ਬੰਦ ਕਰਦੇ ਆ ਜਾਣਾ, ਪਰ ਕਿੱਦਾਂ ਦੇਖੋ, ਜਿਸ ਤਰ੍ਹਾਂ ਪਹਿਲਾਂ ਇਹ ਦੋ ਸਿੱਧੇ ਸੀ, ਇਹਦੇ ਨਾਲ ਅਸੀਂ ਦੋ ਦੋ ਇੱਕ ਕਰਦੇ ਸੀ, ਫਿਰ ਅਸੀਂ ਇੱਦਾਂ ਹੀ ਕਰਨਾ। ਇੱਥੋਂ ਅਸੀਂ ਇਹ ਵਾਲਾ ਦੋ ਦਾ ਇੱਕ ਕਰ ਕਰ ਦੇਣਾ ਤੇ ਇੱਥੇ ਜਾਲੀ ਪਾ ਲੈਣੀ ਹੈ ਤੇ ਇਹ ਦੋ ਕੁੰਡੇ ਦੇ ਆਲੇ ਦੁਆਲੇ ਸਾਡੀ ਡੱਬੀ ਹੁਣ ਬਣਨੀ ਸ਼ੁਰੂ ਹੋ ਜਾਣੀ ਹੈ। ਦੋ ਕੁੰਡੇ ਸੈਂਟਰ ਤੇ ਰਹਿਣਗੇ, ਇਹਦੇ ਆਲੇ ਦੁਆਲੇ ਸਾਡੀ ਜਾਲੀ ਪੈ ਜਾਊਗੀ ਤੇ ਇੱਧਰੋਂ ਹੀ ਦੋ ਦਾ ਇੱਕ ਕਰਨਾ ਸ਼ੁਰੂ ਕਰ ਦੇਵਾਂਗੇ। ਇੱਦਾਂ ਹੀ ਅਸੀਂ ਇਹਨਾਂ ਡੱਬੀਆਂ ਨੂੰ ਬਣਾਈ ਜਾਣਾ। ਦੇਖੋ ਤੇ ਮੈਂ ਪਾ ਲੈਣੀ ਇੱਕ ਇਹ ਡੱਬੀ ਨੂੰ ਕੰਪਲੀਟ ਕਰ ਲੈਣੀ ਹੈ, ਫਿਰ ਦੇਖੋ ਸਾਡੇ ਪੈਟਰਨ ਦੀ ਲੁੱਕ ਕਿੱਦਾਂ ਦੀ ਆਉਂਦੀ ਹੈ। ਦੇਖੋ ਸਾਡੇ ਪੈਟਰਨ ਦੀ ਫਾਈਨਲ ਲੁੱਕ, ਦੇਖੋ ਪੈਟਰਨ ਕਿੰਨਾ ਵਧੀਆ ਆਇਆ। ਦੇਖੋ, ਤੁਸੀਂ ਲੇਡੀਜ਼ ਕਾਰਡੀਗਨ 'ਚ ਸਿਰਫ ਦੋ ਕਲਰ 'ਚ ਪਾ ਲਓ, ਬੱਚਿਆਂ 'ਚ ਪਾਣਾ ਤਾਂ ਮਲਟੀ ਕਲਰ ਪਾ ਲਓ, ਤੁਸੀਂ ਇਹਨੂੰ ਕਿਤੇ ਵੀ ਐਡਜਸਟ ਕਰ ਸਕਦੇ ਹੋ। ਦੇਖੋ, ਵਧੀਆ ਜਿਹਾ ਪੈਟਰਨ ਹੈ, ਬਿਲਕੁਲ ਲੁੱਕ ਦੀ ਡਿਫਰੈਂਟ ਲੁੱਕ ਆਉਂਦੀ ਹੈ। ਦੇਖੋ ਤੇ ਕਿੰਨਾ ਵਧੀਆ ਲੱਗ ਰਿਹਾ। ਤੇ ਪਾਓ ਫੇਰ ਇਹ ਵਾਲਾ ਪੈਟਰਨ ਟਰਾਈ ਜ਼ਰੂਰ ਕਰੋ ਤੇ ਮੈਨੂੰ ਕਮੈਂਟ ਕਰਕੇ ਦੱਸੋ ਜੇ ਤੁਹਾਨੂੰ ਵਧੀਆ ਲੱਗਿਆ। ਤੇ ਮਿਲਦੇ ਹਾਂ ਫੇਰ ਕੱਲ ਇੱਕ ਨਈ ਵੀਡੀਓ ਦੇ ਨਾਲ, ਨਏ ਪੈਟਰਨ ਦੇ ਨਾਲ, ਨਏ ਕਿਸੇ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care.